ਮਰਦਾਨਾ ਕਹਿੰਦਾ ਹੈ ਗੁਰੂ ਨਾਨਕ ਸਾਹਿਬ ਨੂੰ, ਪਾਤਸ਼ਾਹ ਭੁੱਖ ਲੱਗੀ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਰੀਠੇ ਹੇਠਾਂ ਬੈਠਾ ਹੈ, ਇਹ ਰੀਠੇ ਛਕ ਲੈ, ਭੁੱਖ ਮਿਟ ਜਾਵੇਗੀ। ਮਰਦਾਨਾ ਕਹਿੰਦਾ, ਪਾਤਸ਼ਾਹ ਰੀਠੇ ਕੌੜੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਸਹਿਜ ਸੁਭਾਅ ਸਬਰ ਸੰਤੋਖ ਦੇ ਨਾਲ ਜੇ ਕੋਈ ਚੀਜ਼ ਗ੍ਰਹਿਣ ਕੀਤੀ ਜਾਵੇ ਤੇ ਉਹਦੇ ਵਿੱਚ ਕੌੜਾਪਨ ਨਹੀਂ ਹੁੰਦਾ, ਸਗੋਂ ਮਿਠਾਸ ਹੁੰਦੀ ਹੈ। ਤੈਨੂੰ ਭੁੱਖ ਲੱਗੀ ਹੈ, ਤੂੰ ਆਪਣੀ ਭੁੱਖ ਮਿਟਾ ਲੈ ਰੀਠੇ ਖਾ ਕੇ। ਮਰਦਾਨਾ ਰੀਠੇ ਖਾਂਦਾ ਹੈ, ਰੀਠੇ ਮਿੱਠੇ ਹੁੰਦੇ ਨੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਮਰਦਾਨਿਆ ਰੀਠੇ ਕੌੜੇ ਨੇ ਕਿ ਜਾਂ ਮਿੱਠੇ ਨੇ? ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਬੜੇ ਮਿੱਠੇ ਨੇ। ਮਰਦਾਨਿਆ ਤੈਨੂੰ ਕਿਹਾ ਹੈ ਕਿ ਜਿਹੜੀ ਚੀਜ਼ ਸਬਰ ਸੰਤੋਖ ਨਾਲ ਛਕੀ ਜਾਵੇ ਉਹਦੇ ਵਿੱਚ ਕਦੇ ਕੌੜਾਪਨ ਨਹੀਂ ਹੁੰਦਾ। ਮਰਦਾਨਾ ਰੀਠੇ ਤੇ ਛਕ ਲੈਂਦਾ ਹੈ, ਪਰ ਮਰਦਾਨਾ ਰੀਠੇ ਛਕਣ ਤੋਂ ਬਾਅਦ ਫਿਰ ਉਹ ਰੀਠੇ ਕੁਝ ਨਾਲ ਲੈ ਲੈਂਦਾ ਹੈ ਤੇ ਮਨ ਦੇ ਵਿੱਚ ਸੋਚਦਾ ਹੈ ਕਿਉਂ ਨਾ ਤੁਰਿਆ ਜਾਵਾਂਗਾ, ਫਿਰ ਕੁਝ ਸਮਾਂ ਬੀਤਣ ਤੋਂ ਬਾਅਦ ਭੁੱਖ ਲੱਗੇਗੀ, ਉਦੋਂ ਛਕ ਲਵਾਂਗੇ। ਮਰਦਾਨੇ ਨੇ ਰੀਠੇ ਆਪਣੀ ਗੱਠੜੀ ਦੇ ਵਿੱਚ ਬੰਨ੍ਹ ਲਏ। ਮਰਦਾਨਾ ਗੁਰੂ ਨਾਨਕ ਸਾਹਿਬ ਦੇ ਨਾਲ ਚੱਲ ਪਿਆ। ਅਗਲੇਰਾ ਕਦਮ ਪੁੱਟਦਿਆਂ ਪੁੱਟਦਿਆਂ ਅਗਲੇ ਪੰਧ ਉੱਤੇ ਚੱਲਦਿਆਂ ਚੱਲਦਿਆਂ ਸਮਾਂ ਬਤੀਤ ਹੋਇਆ, ਸ਼ਾਮ ਪਈ ਤੇ ਗੁਰੂ ਨਾਨਕ ਸਾਹਿਬ ਨੂੰ ਮਰਦਾਨਾ ਕਹਿੰਦਾ ਭੁੱਖ ਲੱਗੀ ਹੈ। ਮਰਦਾਨੇ ਦੇ ਮਨ 'ਚ ਖਿਆਲ ਆਉਂਦਾ ਹੈ ਕਿ ਜਿਹੜੇ ਰੀਠੇ ਆਪਣੀ ਗੱਠੜੀ ਦੇ ਵਿੱਚ ਬੰਨੇ ਹੋਏ ਨੇ ਕਿਉਂ ਨਾ ਉਹ ਛਕ ਲੈ ਜਾਣ। ਮਰਦਾਨਾ ਗੱਠੜੀ ਖੋਲ੍ਹਦਾ ਹੈ, ਰੀਠਿਆਂ ਨੂੰ ਵੇਖਦਾ ਹੈ, ਉਹ ਰੀਠਾ ਇੱਕ ਮੂੰਹ ਦੇ ਵਿੱਚ ਪਾਉਂਦਾ ਹੈ ਤੇ ਮਰਦਾਨਾ ਉਸ ਵੇਲੇ ਬਾਹਰ ਸੁੱਟ ਦਿੰਦਾ ਹੈ। ਤੇ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨੇ ਕੀ ਹੋਇਆ? ਤੇ ਗੁਰੂ ਨਾਨਕ ਸਾਹਿਬ ਨੂੰ ਮਰਦਾਨਾ ਕਹਿੰਦਾ, ਪਾਤਸ਼ਾਹ ਸਵੇਰੇ ਛਕੇ ਸਨ, ਬੜੇ ਮਿੱਠੇ ਸਨ, ਮਨ ਦੇ ਵਿੱਚ ਖਿਆਲ ਆਇਆ ਕਿ ਭੁੱਖ ਲੱਗੇਗੀ ਰਸਤੇ ਦੇ ਵਿੱਚ ਫੇਰ ਛਕ ਲਵਾਂਗਾ, ਹੁਣ ਨਾਲ ਲੈ ਲਏ ਨੇ, ਪਰ ਜਦੋਂ ਹੁਣ ਉਹੀ ਰੀਠਾ ਮੈਂ ਆਪਣੇ ਮੂੰਹ ਦੇ ਵਿੱਚ ਪਾਇਆ, ਰੀਠਾ ਬੜਾ ਕੌੜਾ ਜ਼ਹਿਰ ਵਰਗਾ ਲੱਗਾ ਏ, ਇਸ ਕਰਕੇ ਮੇਰੇ ਅੰਦਰ ਜਾਣ ਦੀ ਬਜਾਏ ਮੈਂ ਬਾਹਰ ਸੁੱਟਿਆ ਏ, ਇਹ ਰੀਠਾ ਬੜਾ ਕੌੜਾ ਹੋ ਗਿਆ, ਕੌੜਾ ਕਿਉਂ ਹੋ ਗਿਆ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਮਰਦਾਨਿਆ ਤੈਨੂੰ ਉਸ ਵਕਤ ਵੀ ਕਿਹਾ ਸੀ ਕਿ ਜਿਹੜਾ ਚੀਜ਼ ਸਬਰ ਸੰਤੋਖ ਸਹਿ ਦੇ ਵਿੱਚ ਛਕੀ ਜਾਵੇ ਉਸ ਚੀਜ਼ ਦੇ ਵਿੱਚ ਹਮੇਸ਼ਾ ਰਸ ਹੁੰਦਾ ਹੈ, ਆਨੰਦ ਹੁੰਦਾ ਹੈ, ਉਸ ਚੀਜ਼ ਦੇ ਵਿੱਚ ਕੌੜਾਪਨ ਨਹੀਂ ਹੁੰਦਾ। ਲਾਲਚ ਦੇ ਵਿੱਚ ਹਮੇਸ਼ਾ ਕੌੜਾਪਨ ਹੁੰਦਾ ਹੈ, ਲਾਲਚ ਦੇ ਵਿੱਚ ਹਮੇਸ਼ਾ ਖਟਿਆਈ ਹੁੰਦੀ ਹੈ, ਲਾਲਚ ਦੇ ਵਿੱਚ ਹਮੇਸ਼ਾ ਆਵਾਜਾਰੀ ਤੇ ਪਰੇਸ਼ਾਨੀਆਂ ਜਿਹੜੀਆਂ ਨੇ ਉਹ ਭੋਗਣੀਆਂ ਪੈਂਦੀਆਂ ਨੇ। ਮਰਦਾਨਿਆ ਲਾਲਚ ਮਾੜਾ ਹੈ। ਸੋ ਸਾਖੀ ਨੂੰ ਨਿੰਦਣ ਦੀ ਬਜਾਏ ਸਾਖੀ ਦਾ ਤੱਤ ਭਾਵ ਲਿਆ ਕਰੀਏ ਕਿ ਸਾਖੀ ਦਾ ਤੱਤ ਭਾਵ ਕੀ ਹੈ। ਸਾਖੀ ਦਾ ਤੱਤ ਭਾਵ ਇਹ ਹੈ ਕਿ ਹਮੇਸ਼ਾ ਲਾਲਚ ਕੌੜਾ ਹੈ, ਸਹਿਜ ਸੁਭਾਅ ਜਿਹੜਾ ਹੈ ਔਰ ਉਹ ਮਿਠਾਸ ਦੇ ਨਾਲ ਭਰਿਆ ਹੁੰਦਾ ਹੈ, ਸਬਰ ਜਿਹੜਾ ਹੈ ਉਹ ਮਿਠਾਸ ਵਾਲਾ ਹੈ। ਬਾਬਾ ਫਰੀਦ ਸਾਹਿਬ ਜੀ ਦੀਆਂ ਇਹ ਪੰਕਤੀਆਂ ਵੀ ਗਵਾਹੀ ਭਰਦੀਆਂ ਨੇ, ਫਰੀਦਾ ਦੇਖ ਪਰਾਈ ਚੋਪੜੀ ਨਾ ਤਰਸਾਏ ਜੀਓ, ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਕਿ ਜਿਨ੍ਹਾਂ ਨੇ ਤੇ ਚੋਪੜੀਆਂ ਖਾਧੀਆਂ, ਭਾਵ ਜਿਨ੍ਹਾਂ ਨੇ ਲਾਲਚ ਕਰ ਕਰਕੇ ਕਮਾਈਆਂ ਕੀਤੀਆਂ, ਉਹ ਉਹਨਾਂ ਦੀ ਰੋਟੀ ਵੀ ਜਿਹੜੀ ਹੈ ਉਹ ਕੌੜੀ ਹੋ ਜਾਂਦੀ ਹੈ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਸਾਖੀਆਂ ਨੂੰ ਨਿੰਦਣ ਦੀ ਬਜਾਏ ਉਹਦਾ ਤੱਤਸਾਰ ਲਿਆ ਕਰੀਏ। ਇਸ ਸਾਖੀ ਦਾ ਤੱਤਸਾਰ ਹੈ ਕਿ ਲਾਲਚ ਹਮੇਸ਼ਾ ਕੌੜਾ ਹੁੰਦਾ ਹੈ, ਸਹਿਜ ਸੁਭਾਅ ਸਬਰ ਹਮੇਸ਼ਾ ਮਿੱਠਾ ਹੁੰਦਾ ਹੈ।